ਅੰਦੀ ਸ਼ੁਰੂਆਤ ਵਿੱਚ ਸਭ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਬਾਰੇ ਕਰਦਿਆਂ ਗੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਦੇ ਵਿੱਚ ਹੁਣ ਤੇਜ਼ੀ ਦੇ ਨਾਲ ਸੁਧਾਰ ਹੋ ਰਿਹਾ ਹੈ ਉਹਨਾਂ ਦੇ ਸਾਰੇ ਟੈਸਟ ਰਿਪੋਰਟਾਂ ਦੀ ਜਿਹੜੀ ਰਿਪੋਰਟ ਹੈ ਟੈਸਟਾਂ ਦੀ ਰਿਪੋਰਟ ਹੈ ਬਿਲਕੁਲ ਠੀਕ ਆ ਰਹੀ ਹੈ ਸੋ ਉਮੀਦ ਕੀਤੀ ਜਾ ਰਹੀ ਹੈ ਕਿ ਮੁੱਖ ਮੰਤਰੀ ਅੱਜ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਉਹਨਾਂ ਨੂੰ ਛੁੱਟੀ ਮਿਲ ਜਾਵੇਗੀ ਇਸ ਗੱਲ ਦੀ ਉਮੀਦ ਕੀਤੀ ਜਾ ਰਹੀ ਤੁਹਾਨੂੰ ਦੱਸ ਦਈਏ ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦਿਲ ਦੀ ਧੜਕਣ ਹੈ ਜਿਹੜੀ ਉਸ ਦੇ ਵਿੱਚ ਉਹਨੂੰ ਘਟਣ ਦੇ ਕਾਰਨ ਤੇ ਉਹਨਾਂ ਨੂੰ ਕਮਜ਼ੋਰੀ ਦਾ ਅਹਿਸਾਸ ਹੋ ਰਿਹਾ ਸੀ ਇਸ ਕਰੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਸਨ ਤਾਂ ਅਚਾਨਕ ਉਹਨਾਂ ਦੀ ਤਬੀਅਤ ਜਿਹੜੀ ਵਿਗੜ ਗਈ ਸੀ ਉਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਆਪਣੀ ਸਿਹਤ ਕਰਕੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਪੀਐਮ ਮੋਦੀ ਮੋਦੀ ਦੇ ਦੌਰੇ ਦੌਰਾਨ ਉਹਨਾਂ ਦੇ ਨਾਲ ਨਹੀਂ ਮਿਲ ਸਕੇ ਉਹਨਾਂ ਦੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋ ਸਕੇ ਸੋ ਇਸ ਤੋਂ ਇਲਾਵਾ ਭਗਵੰਤ ਸਿੰਘ ਮਾਨ ਦਾ ਹਾਲਚਾਲ ਜਾਣਨ ਦੇ ਲਈ ਆ ਗਵਰਨਰ ਗੁਲਾਬਚੰਦ ਕਟਾਰੀਆ ਆਵਾਜ਼ਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਪੰਜਾਬ ਪ੍ਰਧਾਨ ਅਮਨ ਅਰੋੜਾ ਇਹ ਸਾਰੇ ਵੱਡੇ ਆਗੂ ਉਹਨਾਂ ਦਾ ਹਾਲਚਲ ਜਾਣਨ ਦੇ ਲਈ ਹਸਪਤਾਲ ਵਿਖੇ ਪਹੁੰਚੇ ਸਨ ਤੇ ਹੁਣ ਜਿਵੇਂ ਕਿ ਜਾਣਕਾਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਖੁਦ ਹੀ ਦਿੱਤੀ ਗਈ ਹੈ ਕਿ ਉਹਨਾਂ ਦੀ ਸਿਹਤ ਹੈ ਜਿਹੜੀ ਹੁਣ ਲਗਾਤਾਰ ਠੀਕ ਹੋ ਰਹੀ ਹੈ ਉਹ ਦਫਤਰੀ ਕੰਮ ਕਰ ਰਹੇ ਨੇ ਲਗਾਤਾਰ ਆਪਣੇ ਮੁੱਖ ਮੰਤਰੀ ਦੇ ਤੌਰ ਤੇ ਜਿਹੜੇ ਕੰਮ ਦੇਖਣੇ ਹੁੰਦੇ ਨੇ ਉਹਨਾਂ ਨੂੰ ਲਗਾਤਾਰ ਦੇਖ ਰਹੇ ਨੇ ਤੇ ਆਉਣ ਵਾਲੇ 1-2 ਦਿਨਾਂ ਤੱਕ ਉਮੀਦ ਕੀਤੀ ਜਾ ਰਹੀ ਹੈ ਅੱਜ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਮੁੱਖ ਮੰਤਰੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਜਾਵੇਗੀ ਜਾਵੇਗੀ ਤੇ ਨਿਯਮਿਤ ਤੌਰ ਤੇ ਉਹ ਆਪਣੇ ਕੰਮ ਹੈ ਜਿਹੜੇ ਮੁੱਖ ਮੰਤਰੀ ਵਾਲੇ ਕਰਨਗੇ ਉਨ੍ਹਾਂ ਨੇ ਲੋਕਾਂ ਨੂੰ ਸੰਦੇਸ਼ ਵੀ ਦਿੱਤਾ ਹੈ ਕਿ ਜਲਦੀ ਹੀ ਉਹ ਲੋਕਾਂ ਦੇ ਵਿੱਚ ਆ ਕੇ ਦੁਬਾਰਾ ਤੋਂ ਫਿਰ ਤੋਂ ਸਰਗਰਮ ਹੋ ਕੇ ਕੰਮ ਕਰਨਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਦੇ ਹੜ੍ਹ ਪੀੜਿਤ ਇਲਾਕਿਆਂ ਦੀ ਫੇਰੀ ਤੋਂ ਬਾਅਦ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੱਲੋਂ ਮੰਤਰੀ ਹਰਦੀਪ ਮੁੰਡੀਆਂ ਦੇ ਬਾਰੇ ਵਿੱਚ ਦਿੱਤੇ ਗਏ ਬਿਆਨ ਤੋਂ ਬਾਅਦ ਹੁਣ ਕੈਬਨਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਵੱਲੋਂ ਦਿੱਤੇ ਗਏ ਬਿਆਨ ਤੇ ਆਪਣਾ ਪ੍ਰਤੀਕਰਮ ਜ਼ਾਹਰ ਕੀਤਾ ਹੈ। ਆਪ ਸਭ ਨੂੰ ਮੇਰੇ ਪਿਆਰੇ ਭੈਣ ਭਰਾਵਾਂ ਨੂੰ ਪੱਤਰਕਾਰ ਵੀਰਾਂ ਨੂੰ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸੋ ਅੱਜ ਇੱਕ ਅਹਿਮ ਗੱਲ ਪਤਾ ਲੱਗੀ ਅਹਿਮ ਸਵੇਰੇ ਸੁਣ ਰਿਆ ਸੀ ਸੁਨੀਲ ਜਾਖੜ ਜੀ ਮੇਰੇ ਬਾਰੇ ਬਹੁਤ ਮਾੜਾ ਬੋਲ ਰਹੇ ਸੀ ਬਹੁਤ ਦੁੱਖ ਲੱਗਾ ਕਿਉਂਕਿ ਮੈਂ શ્રી ਸੁਨੀਲ ਜਾਖੜ ਜੀ ਬਹੁਤ ਸਤਿਕਾਰਯੋਗ ਬਹੁਤ ਸਿਆਣੇ ਬਹੁਤ ਸਮਝਦਾਰ ਸਮਝਦਾ ਸੀ ਪਰ ਉਹ ਇਸ ਇੰਨੀ ਘਟਿਆ ਰਾਜਨੀਤੀ ਦੇ ਉੱਤੇ ਇੰਨੀ ਘਟਿਆ ਗੱਲ ਕਰਨਗੇ ਸੋ ਬਹੁਤ ਉਹਨਾਂ ਨੂੰ ਸਵਾਗਤ ਨਹੀਂ ਦਿੰਦਾ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਪੰਜਾਬ ਆਏ ਅਸੀਂ ਉਹਨਾਂ ਨੂੰ ਮੈਂ ਤੇ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਮਿਲੇ ਉਹਨਾਂ ਦਾ ਸਵਾਗਤ ਕੀਤਾ ਉੱਥੇ ਸਾਰੀ ਗੱਲਬਾਤ ਹੋਈ ਉੱਥੇ ਮੈਂ ਕੋਈ ਆਪਣੇ ਬਾਰੇ ਨਹੀਂ ਗੱਲ ਰੱਖੀ ਮੈਂ ਉਹਨਾਂ ਨੂੰ ਪੰਜਾਬ ਦੇ ਕਿਸਾਨ ਭਰਾਵਾਂ ਲਈ ਪੰਜਾਬ ਦੇ ਗਰੀਬ ਪਰਿਵਾਰਾਂ ਵਾਸਤੇ ਮੰਗ ਕੀਤੀ ਕਿ ਪ੍ਰਧਾਨ ਮੰਤਰੀ ਸਾਹਿਬ ਕਿਸ ਪੰਜਾਬ ਨੂੰ ਬਹੁਤ ਥੋੜਾ ਤੁਸੀਂ 1600 ਕਰੋੜ ਰੁਪਏ ਜਿਹੜਾ ਨਿਫਣ ਦੇ ਕੇ ਜਾ ਰਹੇ ਹੋ ਬਹੁਤ ਥੋੜਾ ਕਿਉਂਕਿ ਤੁਸੀਂ ਆਪ ਆਪਣੀ 스ਪੀਡ ਦੇ ਵਿੱਚ ਕਿਹਾ ਕਿ ਜਦੋਂ ਹਮਾ ਚਲਦਾ ਵੀ ਨੁਕਸਾਨ ਬਹੁਤ ਘਟ ਹੈ। ਮਾਛਲ ਦੇ ਨਾਲੋਂ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਮੈਂ ਦੇਖ ਕੇ ਆ ਰਿਹਾ। ਉਸ ਤੋਂ ਆ ਚੀਫ ਸੈਕਟਰੀ ਸਾਹਿਬ ਨੇ ਪੂਰਾ ਡਿਟੇਲ ਚ ਦੱਸਿਆ। ਸੁਭੋ ਦੁੱਖ ਲੱਗਾ ਕਿ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਡੇ ਉਹ ਤੇ ਸਾਨੂੰ ਪੰਜਾਬੀਆਂ ਨੂੰ ਪੰਜਾਬ ਨੂੰ ਨਫ਼ਰਤ ਕਰਦੇ ਹੀ ਸੀ। ਪਰ ਕੱਲ ਸੁਨੀਲ ਆਖੜ ਜੀ ਇੱਕ ਮੇਰੇ ਬਾਰੇ ਮੈਂ ਯਾਦ ਕਰ ਰਹੀ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ ਕਾਦਾ ਮੰਤਰੀ ਹੈ ਸੋ ਇੱਕ ਆਮ ਕਨਾਂਚੋ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇ ਵਾਲ ਦੇ ਲੋਕਾਂ ਨੇ ਪੌਣੇ 3 ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮਾ ਮੋਰਨ ਕੇਜਰੀਵਾਲ ਜੀ ਨੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ 3 ਕਰੋੜ ਪੰਜਾਬ ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸੁਸੋਦੀਆ ਚੁਗਾਵਾਵਾਂ ਪਹੁੰਚੇ ਨੇ ਜਿੱਥੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਮਦਦ ਦੇ ਲਈ ਐਂਬੂਲੈਂਸਾਂ ਨੂੰ ਹਰੀ ਚੰਡੀ ਦੇ ਘਰਵਾਨਾ ਕੀਤਾ ਇਹ ਐਂਬੂਲੈਂਸਾਂ ਖਾਸ ਤੌਰ ਤੇ ਅਜਨਾਲਾ ਤੇ ਰਮਦਾਸ ਖੇਤਰਾਂ ਦੇ ਲਈ ਭੇਜੀਆਂ ਗਈਆਂ ਨੇ ਜਿੱਥੇ ਹੜ੍ਹ ਨੇ ਸਭ ਤੋਂ ਵੱਧ ਤਬਾਹੀ ਮਚਾਈ ਹੋਈ ਹੈ ਵੀਡੀਓ ਦੇ ਨਾਲ ਗੱਲਬਾਤ ਕਰਦੇ ਹਾਂ ਸੁਸੇਧੀਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ 1600 ਕਰੋੜ ਰੁਪਏ ਦੇ ਐਲਾਨ ਤੇ ਸਵਾਲ ਖੜੇ ਕੀਤੇ ਨੇ ਉਹਨਾਂ ਕਿਹਾ ਕਿ ਮੋਦੀ ਸਰਕਾਰ ਦਾ ਪੰਜਾਬ ਵਾਸੀਆਂ ਦੇ ਹਿੱਤਾਂ ਦੇ ਵੱਲ ਧਿਆਨ ਨਹੀਂ ਹੈ ਤੇ ਇਸ ਰਾਹਤ ਪੈਕੇਜ ਸਿਰਫ ਸਿਆਸੀ ਵਿਖਾਵੇ ਵਾਲਾ ਰਾਹਤ ਪੈਕੇਜ ਹੈ ਪੰਜਾਬ ਨੇ ਆਪਣੀ ਤਾਕਤ ਦੇ ਨਾਲ ਹਰ ਮੁਸ਼ਕਿਲ ਦਾ ਸਾਹਮਣਾ ਕੀਤਾ ਅਸੀਂ ਕਿਸੇ ਉੱਪਰਲੇ ਤੇ ਭਰੋਸਾ ਨਹੀਂ ਕਰਦੇ ਸੋ ਸੁਸੇਧੀਆਂ ਨੇ ਕਿਹਾ ਕਿ ਉਹ ਉੱਪਰਲੇ ਤੇ ਭਰੋਸਾ ਨਹੀਂ ਕਰਦੇ ਪੰਜਾਬ ਦੇ ਲੋਕ ਆਪਣੀ ਮਦਦ ਆਪ ਕਰਦੇ ਨੇ तो केंद्र वालों दी गई मदद भी उन्होंने सवाल खड़े किए गए हैं मुझे लगता है प्रधानमंत्री जी ने या तो ध्यान नहीं दिया या उनकी नीयत नहीं है पंजाब के लिए कुछ देने के लिए लेकिन उनको भी पता है कि जब इतना नुकसान हुआ है और पंजाब के इतिहास में तो इससे बड़ी बाढ़ अभी कम से कम जो लोग जीवित हैं उनको तो याद नहीं है कि इतनी तकली बाढ़ कोई आई तो वैसे में ऐसी राजनीति करना लोगों के साथ संवेदना नहीं रखना फीलिंग नहीं रखना ये अच्छा नहीं है प्रधानमंत्री जी के लिए वो पूरे देश के प्रधानमंत्री हैं तो पंजाब भी उनसे उम्मीद करता है लेकिन उन्होंने कल उम्मीद तोड़ी पंजाब के लोगों की तो हमें उम्मीद थी कि शायद कुछ मदद करेंगे लेकिन आपने भी अभी स्पीच में भी कहा कि पंजाबी का उन्होंने अपमान किया वो क्या है देखिए ये ओवरऑल यही पन, पहली बात तो यही अपमान है कि भाई इतनी विपदा झेल रहा पंजाब है आप आए और सोलह सौ सो करोड़ रुपए की बात करके चले गए जबकि इतने बड़े पैमाने पर लोगों का नुकसान हुआ है ये सब की जरूरत थी दूसरा मुझे लगता है कि अब प्रधानमंत्री जी ने जो जो किया सो किया पंजाब को तो खड़ा ना, होना आता है पंजाब के लोग हमेशा सहारा देने वाले बने हैं देश पे कोई भी दुश्मन ने हमला किया तब भी और कोई विपदा आई है तब भी सबसे पहले जाके पंजाब के लोग खड़े होते रहे हैं आज भी मैं देख रहा हूँ आज जो ये कार्यक्रम हुआ कि हमारी लीडर सोनिया मान जी ने अपने पैसे से दो एम्बुलेंस खरीद के अपने हलके के लिए राजा साँसी के हलके के लोगों की सेवा के लिए लगाई हैं बाकी पार्टी के लीडर होते हैं अभी बीजेपी अकाली वगैरह के या इनके कांग्रेस के लीडर होते तो बाढ़ राहत में से भी कमीशन और ठेके ढूंढ रहे होते लेकिन यहाँ हमारे लीडर्स अपनी जेब से पैसा खर्च करके एम्बुलेंस लगा रहे हैं खरीद करके दो दो एम्बुलेंस लगा रहे हैं यही इस बात का संकेत है कि आम आदमी पार्टी किस तरह की राजनीति कर लेकिन आपने अभी स्पीच बीच में ये कहा कि जब मंत्री ने बीस हजार को मांगा तो प्रधानमंत्री ने ये कहा कि आपको क्या हिंदी समझ में नहीं आती है पंजाबी और पंजाब ये, का ये, नहीं। ये शोभा नहीं देता है देश की सभी भाषाएं उनको बोलने वाले मान सम्मान रखते हैं पंजाबी बोलने वाले पंजाबीत का और पंजाब की भाषा का मान सम्मान रखते हैं उससे प्यार करते हैं और बहुत गौरवशाली भाषा है हमेशा की हमेशा से इतिहास में वैसे में लोकतांत्रिक रूप से चुना गया कोई मिनिस्टर अगर पंजाबी में आपसे बात करे और आप उसको पब्लिक के बीच में ऐसे झटक दें तो वो शोभा नहीं देता है उस पद पर बैठे हुए एक और चीज़ है आज एम्बुलेंस तो जारी की गई इनकी ओर से जो है समर्पित की गई पंजाब पंजाब गवर्नमेंट की क्या तैयारी है आप तो पंजाब के प्रभारी हैं सीएम से बात नहीं, पंजाब की होगी। पंजाब गवर्नमेंट और... की पूरी तैयारी है पंजाब गवर्नमेंट में जो कल सीएम साहब ने अनाउंस किया था उन्होंने पूरा प्लान हालांकि वो हॉस्पिटल में थे अभी लेकिन उस दौरान भी उन्होंने सारा प्लान तैयार करके कैबिनेट मीटिंग हॉस्पिटल से की और उन्होंने सारा अनाउंस किया है मैं सिर्फ इतना कह सकता हूँ कि मान साहब ने जो अनाउंस किया है हेल्थ कैंप लगाए जाएंगे पशुओं का वैक्सीनेशन शुरू होगा ਜੋ ਗਾਵਾਂ ਮੇਂ ਕਸਬਾਂ ਮੇਂ ਗਲੀਆਂ ਮੇਂ ਪਾਣੀ ਭਰਾ ਹੋਆ ਥਾ ਜਿਸ ਦੀ ਵਜ੍ਹਾ ਸੇ ਰੇਤਾ ਜਮ ਗਿਆ ਹੈ ਉਸ ਰੇਤਾ ਕੋ ਸਫਾਈ ਕਰਾਈ ਜਾਏਗੀ ਗਾਵਾਂ ਕੀ ਸਫਾਈ ਕਰਾਏ ਜਾਏਗੀ ਕਸਬਾਂ ਕੀ 73 ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਪੰਜਾਬ ਪੁਲਿਸ ਦੇ ਸੇਵਾ ਮੁਕਤ ਅਧਿਕਾਰੀਆਂ ਤੇ ਇਨਸਪੈਕਟਰ ਦੇ ਉੱਤੇ ਹਿੰਸਕ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ ਇਸ ਹਮਲੇ ਦੇ ਵਿੱਚ ਇਹ ਸਾਬਕਾ ਪੁਲਿਸ ਅਧਿਕਾਰੀ ਜੋ ਕਿ ਝੂਠੇ ਪੁਲਿਸ ਮੁਕਾਬਲਿਆਂ ਦੇ ਇਲਜ਼ਾਮਾ ਹੇਟ ਸਜਾ ਕਟਰੇ ਨੇ ਉਹਨਾਂ ਦੇ ਉੱਤੇ ਹਮਲਾ ਹੋਇਆ ਹੈ ਅਤੇ ਇਹ ਪੁਲਿਸ ਅਧਿਕਾਰੀ ਸਾਬਕਾ ਪੁਲਿਸ ਅਧਿਕਾਰੀ ਜ਼ਖਮੀ ਹੋਏ ਨੇ ਇਹ ਹਮਲਾ ਕਥਿਤ ਤੌਰ ਤੇ ਹਿੰਦੂ ਆਗੂ ਸੁਧੀਰ ਸੂਰੀ ਦੇ ਕਤਲ ਮਾਮਲੇ ਦੇ ਵਿੱਚ ਦੋਸ਼ੀ ਸੰਦੀਪ ਸਿੰਘ ਉਰਫ ਸੰਨੀ ਨੇ ਕੀਤਾ ਤੁਹਾਨੂੰ ਦੱਸ ਦਈਏ ਕਿ ਸੰਦੀਪ ਸਿੰਘ ਉਰਫ ਸੰਨੀ ਵੱਲੋਂ ਹਿੰਦੂ ਆਗੂ ਸੁਧੀਰ ਸੂਰੀ ਦੇ ਉੱਤੇ ਹਮਲਾ ਕੀਤਾ ਗਿਆ ਸੀ ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਸੀ ਸੋ ਇਸ ਮਾਮਲੇ ਦੇ ਵਿੱਚ ਸੰਦੀਪ ਸਿੰਘ ਵੀ ਜੇਲ੍ਹ ਦੇ ਵਿੱਚ ਹੈ ਇਸੇ ਸੰਦੀਪ ਸਿੰਘ ਵੱਲੋਂ ਇਹਨਾਂ ਪੁਲਿਸ ਸਾਬਕਾ ਪੁਲਿਸ ਅਧਿਕਾਰੀਆਂ ਦੇ ਉੱਤੇ ਹਮਲਾ ਕੀਤਾ ਗਿਆ ਸੋ ਜਾਣਕਾਰੀ ਦੇ ਮੁਤਾਬਕ ਸਿਰ ਅਤੇ ਚਿਹਰੇ ਦੇ ਉੱਤੇ ਜਿਹੜੇ ਗਹਿਰੇ ਜ਼ਖਮ ਕੀਤੇ ਗਏ ਨੇ ਸੋ ਇਸ ਮਾਮਲੇ ਦੇ ਵਿੱਚ ਆ ਸੂਬਾ ਸਿੰਘ ਜੋ ਕਿ ਸਾਬਕਾ ਪੁਲਿਸ ਅਧਿਕਾਰੀ ਉਸ ਦੇ ਦੂਂਗੀਆਂ ਸੱਟਾਂ ਲੱਗੀਆਂ ਨੇ ਜਿਸ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਪੜਤੀ ਕਰਵਾਇਆ ਗਿਆ ਬਾਕੀ ਦੋ ਜ਼ਖਮੀਆਂ ਨੂੰ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਰੱਖਿਆ ਗਿਆ ਸੋ ਮੁੱਢਲੀ ਜਾਣਕਾਰੀ ਦੇ ਮੁਤਾਬਕ ਸਨੀ ਨੂੰ ਇਹ ਸ਼ੱਕ ਸੀ ਕਿ ਸਾਬਕਾ ਪੁਲਿਸ ਅਧਿਕਾਰੀ ਜਿਹੜੇ ਕਿ ਉਸਦੇ ਨਾਲ ਹੀ ਜੇਲ੍ਹ ਚ ਬੰਦ ਸਨ ਉਹ ਉਸ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖ ਰਹੇ ਨੇ ਅਤੇ ਪੁਲਿਸ ਨੂੰ ਅਧਿਕਾਰੀਆਂ ਨੂੰ ਉਸ ਦੀਆਂ ਗਤੀਵਿਧੀਆਂ ਬਾਰੇ ਸੂਚਨਾ ਦੇ ਰਹੇ ਨੇ ਸੋ ਇਸੇ ਮਾਮਲੇ ਦੇ ਵਿੱਚ ਆ ਆਪਸੀ ਜਿਹੜੀ ਉਹ ਰੰਜਿਸ਼ ਸੀ ਇਸ ਤੋਂ ਪਹਿਲਾਂ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਚੜ੍ਹ ਪਹੁੰਚ ਚੁੱਕੀ ਸੀ ਤਾਂ ਇਸ ਵਾਰ ਸੰਦੀਪ ਸਿੰਘ ਸਣੀ ਨੇ ਇਹ ਗੰਭੀਰ ਜਿਹੜਾ ਹਮਲਾ ਇਹਨਾਂ ਤੇ ਕੀਤਾ ਜਿਸ ਹਮਲੇ ਦੇ ਵਿੱਚ ਤਿੰਨ ਪੁਲਿਸ ਮੁਲਾਜ਼ਮ ਸਾਬਕਾ ਪੁਲਿਸ ਮੁਲਾਜ਼ਮ ਜਿਹੜੇ ਸਜ਼ਾ ਕੱਟ ਰਹੇ ਸਨ ਉਹ ਜ਼ਖਮੀ ਹੋ ਗਏ ਨੇ ਸੋ ਇਸ ਮਾਮਲੇ ਦੇ ਵਿੱਚ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਜਿਸ ਦੇ ਮੂੰਹ ਅਤੇ ਸਿਰ ਤੇ ਡੂੰਘੀਆਂ ਸੱਟਾਂ ਲੱਗੀਆਂ ਨੇ ਇਸ ਪੂਰੇ ਮਾਮਲੇ ਦੇ ਵਿੱਚ ਸੀਨੀਅਰ ਪੁਲਿਸ ਸੁਪਰਡੈਂਟ ਵਰੁਣ ਸ਼ਰਮਾ ਨੇ ਸਥਿਤੀ ਦੀ ਜਾਂਚ ਕੀਤੀ ਹੈ ਜੇਲ੍ਹ ਦਾ ਦੌਰਾ ਵੀ ਉਹਨਾਂ ਵੱਲੋਂ ਕੀਤਾ ਗਿਆ ਤੇ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਸੋ ਇਸ ਪੂਰੇ ਮਾਮਲੇ ਦੇ ਵਿੱਚ ਸੰਦੀਪ ਸਿੰਘ ਸੰਨੀ ਦੇ ਖਿਲਾਫ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕਰ ਲਈ ਗਈ ਹੈ ਪਟਿਆਲਾ ਦੇ ਵਿੱਚ ਪੈਪਸੂ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਦੀ ਇੱਕ ਬੱਸ ਦਰਖਤ ਦੇ ਨਾਲ ਟਕਰਾ ਗਈ ਜਿਸ ਤੋਂ ਬਾਅਦ ਗੰਭੀਰ ਹਾਦਸਾ ਵਾਪਰ ਗਿਆ ਇਸ ਹਾਦਸੇ ਦੇ ਵਿੱਚ ਬੱਸ ਜਿਹੜੀ ਉਹ ਪਲਟ ਗਈ ਬੱਸ ਦਰਖਤ ਦੇ ਨਾਲ ਟਕਰਾਉਣ ਤੋਂ ਬਾਅਦ ਬੱਸ ਜਿਹੜੀ ਸਾਈਡ ਤੇ ਡਿੱਗ ਗਈ ਜਿਸ ਕਾਰਨ ਬੱਸ ਦੇ ਵਿੱਚ ਸਵਾਰੀਆਂ ਜਿਹੜੀਆਂ ਮੌਜੂਦ ਸਨ ਉਹਨਾਂ ਦੇ ਵਿੱਚ ਚੀਕ ਚਿਹਾੜਾ ਮਚ ਗਿਆ ਹਾਦਸੇ ਤੋਂ ਬਾਅਦ ਲੋਕਾਂ ਦੀ ਭੀੜ ਜਿਹੜੀ ਮੌਕੇ ਤੇ ਇਕੱਠੀ ਹੋ ਗਈ ਅਤੇ ਯਾਤਰੀਆਂ ਦੇ ਲਈ ਤੁਰੰਤ ਬਚਾਅ ਕਾਰਜ ਸਥਾਨਕ ਲੋਕਾਂ ਦੇ ਵੱਲੋਂ ਆਰੰਭ ਕੀਤਾ ਗਿਆ ਇਸ ਹਾਦਸੇ ਦੇ ਵਿੱਚ ਬੱਸ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ 15 ਤੋਂ 20 ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਹੋ ਗਈਆਂ ਨੇ ਅਤੇ ਉਹਨਾਂ ਨੂੰ ਇਲਾਜ ਦੇ ਲਈ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਇਸ ਹਾਦਸੇ ਨਾਲ ਸੰਬੰਧਿਤ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਸੋ ਇਹ ਵੀ ਦਾਵਾ ਕੀਤਾ ਜਾ ਰਿਹਾ ਹੈ ਕਿ ਬੱਸ ਦੀ ਸਮਰੱਥਾ ਤੋਂ ਬਾਅਦ ਸਵਾਰੀਆਂ ਜਿਹੜੀਆਂ ਨੇ ਉਹ ਬੱਸ ਦੇ ਵਿੱਚ ਭਰੀਆਂ ਹੋਈਆਂ ਸਨ ਜਿਸ ਕਾਰਨ ਇਹ ਹਾਦਸਾ ਵਾਪਰਿਆ ਸੂਬੇ ਦੇ ਵਿੱਚ ਹੜ੍ਹਾਂ ਦੀ ਕੁਦਰਤੀ ਕੁਰੂਪੀ ਤੋਂ ਬਾਅਦ ਹੁਣ ਪਸ਼ੂ ਪਾਲਕਾਂ ਦੇ ਉੱਪਰ ਵੀ ਕੁਦਰਤੀ ਕੁਰੂਪੀ ਆਈ ਹੈ ਇਸ ਦੇ ਚੱਲਦਿਆਂ ਸੂਰ ਪਾਲਕਾਂ ਦੇ ਫਾਰਮਾਂ ਦੇ ਵਿੱਚ ਸੂਰਾਂ ਨੂੰ ਅਮਰੀਕਨ ਸਵਾਈਨ ਫੀਵਰ ਨਾਂ ਦੀ ਇੱਕ ਬਿਮਾਰੀ ਹੋ ਗਈ ਹੈ ਇਸ ਬਿਮਾਰੀ ਨੇ ਵੱਡੇ ਪੱਧਰ ਤੇ ਹਮਲਾ ਕੀਤਾ ਹੈ ਜਿਸ ਕਾਰਨ ਸੂਰ ਪਾਲਕ ਕਿਸਾਨਾਂ ਨੂੰ ਘਾਟੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਪੂਰੇ ਮਾਮਲੇ ਦੇ ਵਿੱਚ ਸੂਰ ਪਾਲਕਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸੈਂਕੜੇ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਪਾਲਤੂ ਸੂਰ ਜਿਹੜੇ ਨੇ ਉਹ ਇਸ ਬਿਮਾਰੀ ਕਾਰਨ ਮਾਰੇ ਗਏ ਨੇ ਮੇਰਾ ਨਾਂ ਜਸਵੀਰ ਸਿੰਘ ਜੀ ਪਿੰਡ ਪਿੰਡ ਸਾਡਾ ਅਜਨਾਲਾ ਉਧਾਂ ਢਾੜੀਵਾਲ ਫਾਰਮ ਹੈ ਢਾੜੀਵਾਲ ਕਲੇਰ ਸਾਡਾ ਪਿਗ ਫਾਰਮ ਹੈ ਕੀ ਮਸਲਾ ਮਸਲਾ ਇਹ ਜੀ ਅਸੀਂ ਨਾ 6 ਮਹੀਨੇ ਪਿਗ ਫਾਰਮ ਸਟਾਰਟ ਕੀਤਾ ਸੀ ਤੇ ਫਿਰ ਅਸੀਂ ਫਾਰਮ 'ਚ ਸਟਾਰਟ ਪਿੱਗੂ ਹਰ ਕਿਰਨੇ ਨਵੇਂ ਐਨੀਮਲ ਲਿਆਂਦੇ ਸਾਰਾ ਮਤਲਬ ਤੇ ਫਿਰ ਅਸੀਂ ਥੋੜੇ ਜਾਨਵਰ ਪਾਏ ਫਿਰ ਨਾ ਸਾਡੀ ਨਾ 26 ਤਰੀਕ ਦੀ ਪ੍ਰੋਬਲਮ ਆਈ ਸਾਡੇ ਫਾਰਮ ਦੇ ਵਿੱਚ ਫਿਰ ਮੈਂ 26 ਤਰੀਕ ਨੂੰ ਇਦਾਂ ਗਿਆ ਇੱਥੇ ਡਾਕਟਰ ਰਣਜੀਤ ਕੋ ਚਲੋ ਉਹਨਾਂ ਨੇ ਵਧੀਆ ਗਾਈਡ ਕੀਤਾ ਫਿਰ ਉਹਦਾਂ ਨੇ ਮੈਨੂੰ ਕੋਈ ਹੱਲ ਨਹੀਂ ਦਾ ਦੱਸਿਆ ਵੀ ਕੀ ਪ੍ਰੋਬਲਮ ਆਂਦੇ ਅਸੀਂ ਹਾੜਾਂ ਦੇ ਵਿੱਚ ਬਿਜੀ ਆ ਬਹੁਤ ਜ਼ਿਆਦਾ ਚਲੋ ਬਿਜੀ ਹੋਣਗੇ ਹਨਾ ਤੇ ਫਿਰ ਮੈਂ ਗਿਆ 29 ਤਰੀਕ ਕੇ 30 ਤਰੀਕ ਨੂੰ ਮੈਂ ਗਿਆ ਵੀਰਕਾ ਪੋਲੀ ਕਲੀਨਿਕ ਤੇ ਵੀਰਕਾ ਪੋਲੀ ਕਲੀਨਿਕ ਤੇ ਗਿਆ ਮੈਂ ਉਹਨਾਂ ਨੇ ਕਿਹਾ ਵੀ ਇਹਦਾ ਕਰਾਓ ਮਤਲਬ ਸ਼ਨੀਵਾਰ ਨੂੰ ਉਹ ਬੰਦ ਹੁੰਦੀ ਆ ਡੀ ਡੀ ਐਲ ਜਲੰਧਰ ਆ ਉੱਥੇ ਸਾਰੇ ਟੈਸਟ ਹੁੰਦੇ ਆ ਤੇ ਉਹ ਕਹਿੰਦੇ ਸ਼ਨੀ ਐਤਵਾਰ ਬੰਦ ਹੁੰਦੀ ਆ ਤੇ ਸੋਮਵਾਰ ਤੁਸੀਂ ਆਇਓ ਫਿਰ ਮੈਂ ਕਿਹਾ ਫਿਰ ਮੈਂ ਵੀ ਚਲੋ ਟੈਸਟ ਕਰਾ ਕੇ ਆਪਣਾ ਜੋ ਹੁੰਦਾ ਆ ਇਹਦਾ ਕਿਡਨੀ-ਕੁਡਨੀ ਵਗੈਰਾ ਦਾ ਉਹ ਮੈਂ ਇਸ ਟੈਂਪਲ ਰੱਖ ਲਈ ਕੋਲ ਤੇ ਆ ਕਾਰਨ ਕਿ ਫ੍ਰਿਜ ਚ ਲਾਤੀ ਫਿਰ ਕਹਿੰਦੇ ਵੀ ਮਤਲਬ ਮੈਨੂੰ ਪ੍ਰਵਿੰਦਰ ਕੌਰ ਮੈਡਮ ਦਾ ਫੋਨ ਆਇਆ ਕਹਿੰਦੇ ਵੀ ਆਪਣਾ ਪੀ ਤੁਸੀਂ ਸ਼ਨੀ ਐਤਵਾਰ ਨਹੀਂ ਬੰਦ ਹੁੰਦੀ ਤੁਸੀਂ ਅੱਜ ਹੀ ਜਾਓ ਉਹ ਦਿਨ ਐਤਵਾਰ ਹੀ ਐਤਵਾਰ ਮੈਂ ਗਿਆ ਫਿਰ ਆ ਡੀ ਡੀ ਐਲ ਲੈ ਕੇ ਮਤਲਬ ਸੈਂਪਲ ਤੇ ਮੈਂ ਦੇ ਆਇਆ ਉਹਨਾਂ ਨੂੰ ਫੇਰਾਂ ਦੇ ਤਿੰਨ ਦਿਨ ਤੱਕ ਤਿੰਨ ਚਾਰ ਦਿਨ ਲੱਗ ਜਾਂਦੇ ਵਪਾਰ ਰਿਪੋਰਟ ਜਾਂਦੀ ਹੈ ਇਹਦੀ ਫਿਰ ਤਿੰਨ ਦਿਨ ਬਾਅਦ ਮੈਂ ਉਹਨਾਂ ਨੂੰ ਫੋਨ ਕਾਲ ਕੀਤੀ ਤੇ ਕਹਿੰਦੇ ਵੀ ਹਜੇ ਰਿਪੋਰਟ ਵਗੈਰਾ ਅਜੇ ਇੱਥੋਂ ਗਈ ਨਹੀਂ ਹੈਗੀ ਇੱਥੇ ਕੋਈ ਮਕਸਦ ਅਡਾ ਚੱਕਰ ਪਾਣੀ ਦਾ ਪਿਆ ਗਿਆ ਪਤਾ ਨਹੀਂ ਕਿਦਾਂ ਕੋਈ ਗੱਲ ਕੀਤੀ ਰਿਪੋਰਟ ਹਜੇ ਇੱਥੋਂ ਤੁਰੀ ਨਹੀਂ ਹੈਗੀ ਫਿਰ ਅਸੀਂ 8 ਜਨਵਰੀ ਉਦੋਂ ਮਤਲਬ ਜਦੋਂ ਮੈਂ ਪੋਲੀਕਲੀਨਿਕ ਗਿਆ ਉਹ ਸਾਡੇ 30 ਜਨਵਰੀ ਮਰ ਚੁੱਕੇ ਸੀ ਫਿਰ ਸਾਡੇ 60 ਹੋ ਗਏ ਇਦਾਂ ਮਤਲਬ ਕਰਦੇ ਆ ਕਰਦੇ ਆ ਇਹ 203 ਜਨਵਰੀ ਮਰ ਗਏ ਸਾਡੇ ਜੀ ਮੇਰਾ ਨਾਮ ਡਾਕਟਰ ਰਵਿੰਦਰ ਸਿੰਘ ਕਾਂਗਾ ਜੀ ਮੈਂ ਅਸਿਸਟੈਂਟ ਡਾਕਟਰ ਹਾਂ ਤੇ ਇਹ ਜਿਹੜੀ ਬਿਮਾਰੀ ਸੂਰਾਂ ਦੇ ਵਿੱਚ ਫੈਲੀ ਹੈ ਇਹਦਾ ਨਾਮ ਅਫਰੀਕਨ ਸਵਾਇਨ ਫੀਬਰ ਹੈ ਇਹ ਸੂਰਾਂ ਦੀ ਇੱਕ ਵਾਇਰਲ ਬਿਮਾਰੀ ਹੈ ਜਿਸਦਾ ਕੋਈ ਇਲਾਜ ਨਹੀਂ ਹੈ ਪਰ ਇਹ ਇਨਸਾਨਾਂ ਨੂੰ ਨਹੀਂ ਹੁੰਦੀ ਇਹ ਸੂਰਾਂ ਨੂੰ ਇਫੈਕਟ ਕਰਦੀ ਹੈ ਤੇ ਇਹ ਇਸ ਇਲਾਕੇ ਦੇ ਵਿੱਚ ਬਿਮਾਰੀ ਰਿਪੋਰਟ ਹੋਈ ਹੈ ਕਿਨੇ ਸੂਰ ਹੈ ਕਿਹੜਾ ਫਾਰਮ ਹੈ ਤੇ ਕੀ ਕੀਤੀ ਜਾ ਰਹੀ ਹੈ ਸਾਹਮਣੇ ਧਰਵਲ ਢਾਲੀਵਾਰ ਕਰੀਅਰ ਪਿੰਡ ਆ ਜਿਹੜਾ ਉੱਥੇ ਇਹ ਰਿਪੋਰਟ ਹੋਈ ਆ ਉਸਦੇ 6 ਸੂਰ ਨੇ ਉਸ ਫਾਰਮ ਵਿੱਚ ਇਹਦੀ ਸਾਵਧਾਨੀ ਇਹ ਹੈ ਕਿ ਇਹ ਕਿਉਂਕਿ ਇਹ ਬਿਮਾਰੀ ਅੱਗੇ ਨਾਲ ਸੂਰਾਂ ਦੇ ਵਿੱਚ ਫੈਲ ਜਾਵੇ ਉਸ ਇਲਾਕੇ ਦੇ ਵਿੱਚ ਜਿਹੜਾ ਸੂਰ ਜਿੰਨਾਂ ਨੂੰ ਬਿਮਾਰੀ ਹੋਈ ਆ ਉਹਨਾਂ ਨੂੰ ਉਸੇ ਫਾਰਮ ਦੇ ਵਿੱਚ ਮਾਰ ਕੇ ਦਬਰਾਇਆ ਜਾਂਦਾ ਤੇ ਜਿਹੜਾ ਫਾਰਮ ਹੈ ਉਹਨੂੰ ਸੈਨੀਟਾਈਜ਼ ਕੀਤਾ ਜਾਂਦਾ ਇਹ ਉਹਨੂੰ ਸੀਲ ਕੀਤਾ ਜਾਂਦਾ ਤੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਜਿਹੜੀ ਉਹ ਸੂਰਾਂ ਦੀ ਜਿਹੜਾ ਸੇਲ ਪਰਚੇਜ ਬੰਦ ਕੀਤੀ ਜਾਂਦੀ ਹੈ ਸਰਵਲੈਂਸ ਕੀਤਾ ਜਾਂਦਾ ਤਾਂ ਕਿ ਬਿਮਾਰੀ ਅੱਗੇ ਸੂਰਾਂ ਨੂੰ ਨਾ ਫੈਲ ਜਾਏ ਇਸ ਏਰੀਏ ਦੇ ਵਿੱਚ ਕੀ ਸਾਧਨ ਰੱਖੀਆਂ ਜਾਂਦੀਆਂ ਨੇ ਇਸ ਏਰੀਏ ਦੇ ਵਿੱਚ ਜੀ ਨੋਟੀਫਿਕੇਸ਼ਨ ਹੋ ਚੁੱਕੀ ਆ ਇਸ ਏਰੀਏ ਦੇ ਵਿੱਚ ਜਿਹੜੇ ਉਸ ਸੂਰ ਨੇ ਉਹਨਾਂ ਨੂੰ ਮਾਰ ਕੇ ਤਫਨਾਇਆ ਜਾ ਰਿਹਾ ਇਸ ਵੇਲੇ ਤੇ ਫਾਰਮ ਨੂੰ ਸੈਨੀਟਾਈਜ਼ ਕੀਤਾ ਜਾਏਗਾ ਤੇ ਇੱਥੋਂ ਜਿਹੜੀ ਸੈਲ ਪਰਚੇਜ ਹੈ ਸਰਵਲੈਂਸ ਕੀਤਾ ਜਾਏਗਾ ਸਾਡੀਆਂ ਟੀਮਾਂ ਵੱਲੋਂ ਕਿ ਹੋਰ ਤੇ ਨਹੀਂ ਕਿਸਾਨੀਆਂ ਤੇ ਉਹਨਾਂ ਦੇ ਸੈਂਪਲ ਨੇ ਜਿਹੜੇ ਉਹ ਵੀ ਟੈਸਟ ਵਾਸਤੇ ਭੇਜੇ ਜਾਣਗੇ ਤੇ ਸੂਰਾਂ ਦੀ ਜਿਹੜੀ ਇੱਥੋਂ ਸੈਲ ਪਰਚੇਜ ਦਾ ਬੈਨ ਕੀਤਾ ਗਿਆ ਇਹ ਲੋਕ ਮੀਟ ਵੀ ਖਾਂਦੇ ਉਹਨਾਂ ਦੇ ਕੋਸਤਨਾ ਹੋਇਆਗਾ ਮਨਤੀ ਜੀਵਨ ਤੇ ਇਹ ਜਿਹੜੀ ਬਿਮਾਰੀ ਹੈ ਕਿਉਂਕਿ ਇਹ ਇਨਸਾਨਾਂ ਦੀ ਨਹੀਂ ਹੈ ਇਹ ਇਕੱਲੇ ਸੂਰਾਂ ਦੀ ਬਿਮਾਰੀ ਹੈ ਇਸ ਕਰਕੇ ਇਹਦੇ ਕੋਈ ਘਬਰਾਣ ਦੀ ਲੋੜ ਨਹੀਂ ਹੈ ਦੂਸਰਾ ਜਿਹੜਾ ਇਸ ਏਰੀਆ ਦੇ ਵਿੱਚ ਸੂਰ ਇਨਫੈਕਟਡ ਨੇ ਉਹਨਾਂ ਨੂੰ ਮਾਰ ਕੇ ਦਫਨਾ ਦਿੱਤਾ ਗਿਆ ਇਸ ਕਰਕੇ ਉਹਨਾਂ ਦਾ ਇੱਥੋਂ ਮੀਟ ਹੈ ਜਿਹੜਾ ਅੱਗੇ ਇਧਰ ਉਧਰ ਨਹੀਂ ਵਿਕੇਗਾ ਤੇ ਦੂਸਰਾ ਇਹ ਹੈ ਕਿ ਇਸ ਫਾਰਮ ਤੋਂ ਇਨਸਾਨ ਕਿਸੇ ਹੋਰ ਫਾਰਮ ਚ ਲੈ ਜਾਂਦਾ ਜਾਂ ਸੂਰ ਚ ਲੈ ਜਾਂਦਾ ਤੇ ਫਿਰ ਉਹਨਾਂ ਨੂੰ ਅੱਗੇ ਇਨਫੈਕਟ ਹੋ ਹੋ ਫਾਰਮ ਇਨਫੈਕਟ ਹੋ ਸਕਦੇ ਆ ਪਰ ਇਹ ਬਿਮਾਰੀ ਨਾ ਫੈਲੇ ਇਸ ਕਰਕੇ ਇਹ ਸਾਰਾ ਨੋਟੀਫਿਕੇਸ਼ਨ ਇੱਥੇ ਕਰ ਦਿੱਤਾ ਗਿਆ ਹੈ ਆਮ ਲੋਕਾਂ ਨੂੰ ਇਹ ਹੀ ਕਹਿਣਾ ਚਾਹਾਂਗੇ ਕਿ ਇਹਦਾ ਬਿਮਾਰੀ ਦਾ ਹੜ ਨਾਲ ਕੋਈ ਸੰਬੰਧ ਨਹੀਂ ਹੈ ਇਹ ਬਿਮਾਰੀ ਬਿਨਾਂ ਹੋਣਾ ਤੋਂ ਵੀ ਸਾਡੇ ਇੰਦਰ-ਇੰਦਰ ਫਾਰਮਾਂ ਤੇ ਖਦੂਕਾ ਰਿਪੋਰਟ ਹੁੰਦੀ ਹੈ ਜਿੱਥੇ ਕਿਤੇ ਵੀ ਰਿਪੋਰਟ ਹੁੰਦੀ ਹੈ ਉੱਥੇ ਇਹੀ ਸੇਮ ਸਾਵਧਾਨੀਆਂ ਜਿਹੜੀਆਂ ਅਪਣਾਈਆਂ ਜਾਂਦੀਆਂ ਨੇ ਉੱਥੋਂ ਸੂਰਾਂ ਦੀ ਸੇਲ ਪਰਚੇਜ਼ ਰੁਕੀ ਜਾਂਦੀ ਹੈ ਤੇ ਸੂਰਾਂ ਨੂੰ ਉੱਥੇ ਮਾਰ ਕੇ ਦਫਨਾਇਆ ਜਾਂਦਾ ਹੈ ਤੇ ਇਹ ਉਹ ਰਹੀ ਬਿਮਾਰੀ ਹੈ ਜਿਹੜੀ ਬਾਕੀ ਹੁੰਦੀ ਹੈ ਤੇ ਇਹਦਾ ਕੋਈ ਘਪਰਾਣ ਦੀ ਲੋੜ ਨਹੀਂ ਹੈ ਇਹ ਇਨਸਾਨਾਂ ਦੀ ਬਿਮਾਰੀ ਨਹੀਂ ਹੈ ਅਮਰੀਕੀ ਰਾਸ਼ਟਰਪਤੀ ਡੋਨਲਡ 트੍ਰੰਪ ਦੇ ਬੇਹੱਦ ਨਜ਼ਦੀਕੀ ਚਾਰਲੀ ਕਿਰਕ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਜਾਣਕਾਰੀ ਮੁਤਾਬਕ ਯੂਟਾ ਰਾਜ ਦੇ ਵਿੱਚ ਯੂਟਾ ਵੈਲੀ ਯੂਨੀਵਰਸਿਟੀ ਦੇ ਇੱਕ ਪ੍ਰੋਗਰਾਮ ਦੇ ਦੌਰਾਨ ਇਹ ਗੋਲੀ ਮਾਰ ਕੇ ਕਤਲ ਕੀਤਾ ਗਿਆ ਸੋਸ਼ਲ ਮੀਡੀਆ ਤੇ ਵਾਇਰਲ ਇੱਕ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਚਾਰਲੀ ਇੱਕ ਤੰਬੂ ਹੇਠਾਂ ਮਾਈਕ ਫੜ ਕੇ ਬੋਲ ਰਿਹਾ ਸੀ ਫਿਰ ਅਚਾਨਕ ਇੱਕ ਗੋਲੀ ਉਸ ਦੀ ਗਰਦਨ ਦੇ ਨੇੜੇ ਲੱਗੀ ਉਹ ਬਹੁਤ ਜ਼ਿਆਦਾ ਖੂਨ ਉਸਦੇ ਵਹਿ ਰਿਆ ਸੀ ਉਹ ਜ਼ਮੀਨ ਤੇ ਡਿੱਗ ਪਿਆ ਸੋ ਇਸ ਤਰ੍ਹਾਂ ਚਾਰਲੀ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ 트ੰਪ ਨੇ ਵੀ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਹੈ ਕਿ ਸੱਚੇ ਮਹਾਨ ਅਮਰੀਕੀ ਦੇਸ਼ ਭਗਤ ਚਾਰਲੀ ਕਿਰਕ ਦੇ ਸਨਮਾਨ ਦੇ ਵਿੱਚ ਮੈਂ ਐਤਵਾਰ ਸ਼ਾਮ 6 ਵਜੇ ਤੱਕ ਅਮਰੀਕਾ ਭਰ ਦੇ ਸਾਰੇ ਝੰਡੇ ਝੁਕਾਏ ਰੱਖਣ ਦਾ ਆਦੇਸ਼ ਦੇ ਰਿਹਾ ਹਾਂ ਸੋ ਅਮਰੀਕੀ ਝੰਡੇ ਵੀ ਉਹਨਾਂ ਦੀ ਯਾਦ ਦੇ ਵਿੱਚ ਸ਼ਰਧਾਂਜਲੀ ਵਜੋਂ ਝੁਕਾਏ ਗਏ ਨੇ ਰਾਜਨੀਤਿਕ کارਗੁੰ ਚਾਰਲੀ ਪੁਆਇੰਟ ਯੂ ਐਸ ਏ ਨਾਮਕ ਇੱਕ ਸੰਗਠਨ ਚਲਾਉਂਦਾ ਸੀ ਜਿਸ ਦੇ ਵਿੱਚ ਉਹ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਾਂਦਾ ਸੀ ਤੇ ਵਿਦਿਆਰਥੀਆਂ ਨੂੰ ਰਾਜਨੀਤੀ ਬਾਰੇ ਦੱਸਦਾ ਸੀ ਸੋਸ ਨੂੰ 트੍ਰੰਪ ਦਾ ਕੱਟੜ ਸਮਰਥਕ ਵੀ ਮੰਨਿਆ ਜਾਂਦਾ ਸੀ ਅਜੇ ਸਪਸ਼ਟ ਨਹੀਂ ਹੋ ਸਕਿਆ ਕਿ ਹਮਲਾਵਰ ਕੌਣ ਸੀ ਅਤੇ ਉਸ ਨੇ ਕਿਸ ਕਾਰਨ ਚਾਰਲੀ ਦਾ ਕਤਲ ਕੀਤਾ ਖਬਰਾਂ ਦੇ ਇਸ ਖਾਸ ਬੁਲੇਟਨ ਦੇ ਵਿੱਚ ਫਿਲਹਾਲ ਇੰਨਾ ਹੀ ਹੁਣ ਮੈਨੂੰ ਦਿਓ ਇਜ਼ਾਜ਼ਤ ਬਹੁਤ-ਬਹੁਤ ਧੰਨਵਾਦ ਵਿਸ਼ਾ ਵਾਰਤਾ ਦੇਖ ਰਹੇ ਹੋ ਤੁਸੀਂ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਬੁਲੇਟਿਨ ਦੀ ਸ਼ੁਰੂਆਤ ਵਿੱਚ ਸਭ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਬਾਰੇ ਕਰਦੇ ਹਾਂ ਗੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਦੇ ਵਿੱਚ ਹੁਣ ਤੇਜ਼ੀ ਦੇ ਨਾਲ ਸੁਧਾਰ ਹੋ ਰਿਹਾ ਹੈ ਉਹਨਾਂ ਦੇ ਸਾਰੇ ਟੈਸਟ ਰਿਪੋਰਟਾਂ ਦੀ ਜਿਹੜੀ ਰਿਪੋਰਟ ਹੈ ਟੈਸਟਾਂ ਦੀ ਰਿਪੋਰਟ ਹੈ ਬਿਲਕੁਲ ਠੀਕ ਆ ਰਹੀ ਹੈ ਸੋ ਉਮੀਦ ਕੀਤੀ ਜਾ ਰਹੀ ਹੈ ਕਿ ਮੁੱਖ ਮੰਤਰੀ ਅੱਜ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਉਹਨਾਂ ਨੂੰ ਛੁੱਟੀ ਮਿਲ ਜਾਵੇਗੀ ਇਸ ਗੱਲ ਦੀ ਉਮੀਦ ਕੀਤੀ ਜਾ ਰਹੀ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦਿਲ ਦੀ ਧੜਕਣ ਹੈ ਜਿਹੜੀ ਉਸ ਦੇ ਵਿੱਚ ਉਹਨੂੰ ਘਟਣ ਦੇ ਕਾਰਨ ਤੇ ਉਹਨਾਂ ਨੂੰ ਕਮਜ਼ੋਰੀ ਦਾ ਅਹਿਸਾਸ ਹੋ ਰਿਹਾ ਸੀ ਇਸ ਕਾਰਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਸਨ ਤਾਂ ਅਚਾਨਕ ਉਹਨਾਂ ਦੀ ਤਬੀਅਤ ਜਿਹੜੀ ਵਿਗੜ ਗਈ ਸੀ ਉਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਆਪਣੀ ਸਿਹਤ ਕਰਕੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਪੀਐਮ ਮੋਦੀ ਮੋਦੀ ਦੇ ਦੌਰੇ ਦੌਰਾਨ ਉਹਨਾਂ ਦੇ ਨਾਲ ਨਹੀਂ ਮਿਲ ਸਕੇ ਉਹਨਾਂ ਦੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋ ਸਕੇ ਸੋ ਇਸ ਤੋਂ ਇਲਾਵਾ ਭਗਵਾਨ ਸਿੰਘ ਮਾਨ ਦਾ ਹਾਲਚਾਲ ਜਾਣਨ ਦੇ ਲਈ ਆ ਗਵਰਨਰ ਗੁਲਾਬਚੰਦ ਕਟਾਰੀਆ ਆਵਾਜ਼ਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਪੰਜਾਬ ਪ੍ਰਧਾਨ ਅਮਨ ਅਰੋੜਾ ਇਹ ਸਾਰੇ ਵੱਡੇ ਆਗੂ ਉਹਨਾਂ ਦਾ ਹਾਲਚਲ ਜਾਨਣ ਦੇ ਲਈ ਹਸਪਤਾਲ ਵਿਖੇ ਪਹੁੰਚੇ ਸਨ ਤੇ ਹੁਣ ਜਿਵੇਂ ਕਿ ਜਾਣਕਾਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਖੁਦ ਹੀ ਦਿੱਤੀ ਗਈ ਹੈ ਕਿ ਉਹਨਾਂ ਦੀ ਸਿਹਤ ਹੈ ਜਿਹੜੀ ਹੁਣ ਲਗਾਤਾਰ ਠੀਕ ਹੋ ਰਹੀ ਹੈ ਉਹ ਦਫਤਰੀ ਕੰਮ ਕਰ ਰਹੇ ਨੇ ਲਗਾਤਾਰ ਆਪਣੇ ਮੁੱਖ ਮੰਤਰੀ ਦੇ ਤੌਰ ਤੇ ਜਿਹੜੇ ਕੰਮ ਦੇਖਣੇ ਹੁੰਦੇ ਨੇ ਉਹਨਾਂ ਨੂੰ ਲਗਾਤਾਰ ਦੇਖ ਰਹੇ ਨੇ ਤੇ ਆਉਣ ਵਾਲੇ ਇੱਕ ਦੋ ਦਿਨਾਂ ਤੱਕ ਉਮੀਦ ਕੀਤੀ ਜਾ ਰਹੀ ਹੈ ਅੱਜ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਮੁੱਖ ਮੰਤਰੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਜਾਏਗੀ ਜਾਵੇਗੀ ਤੇ ਨਿਯਮਿਤ ਤੌਰ ਤੇ ਉਹ ਆਪਣੇ ਕੰਮ ਜਿਹੜੇ ਮੁੱਖ ਮੰਤਰੀ ਵਾਲੇ ਕਰਨਗੇ ਉਨ੍ਹਾਂ ਨੇ ਲੋਕਾਂ ਨੂੰ ਸੰਦੇਸ਼ ਵੀ ਦਿੱਤਾ ਹੈ ਕਿ ਜਲਦੀ ਹੀ ਲੋਕਾਂ ਦੇ ਵਿੱਚ ਆ ਕੇ ਦੁਬਾਰਾ ਤੋਂ ਫਿਰ ਤੋਂ ਸਰਗਰਮ ਹੋ ਕੇ ਕੰਮ ਕਰਨਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਦੇ ਹੜ੍ਹ ਪੀੜਿਤ ਇਲਾਕਿਆਂ ਦੀ ਫੇਰੀ ਤੋਂ ਬਾਅਦ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੱਲੋਂ ਮੰਤਰੀ ਹਰਦੀਪ ਮੁੰਡੀਆਂ ਦੇ ਬਾਰੇ ਵਿੱਚ ਦਿੱਤੇ ਗਏ ਬਿਆਨ ਤੋਂ ਬਾਅਦ ਹੁਣ ਕਾਰੰਡ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਵੱਲੋਂ ਦਿੱਤੇ ਗਏ ਬਿਆਨ ਤੇ ਆਪਣਾ ਪ੍ਰਤੀਕਰਮ ਜ਼ਾਹਰ ਕੀਤਾ ਹੈ। ਆਪ ਸਭ ਨੂੰ ਮੇਰੇ ਪਿਆਰੇ ਭੈਣ ਭਰਾਵਾਂ ਨੂੰ ਪੱਤਰਕਾਰ ਵੀਰਾਂ ਨੂੰ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸੋ ਅੱਜ ਇੱਕ ਅਹਿਮ ਗੱਲ ਪਤਾ ਲੱਗੀ ਅਹਿਮ ਸਵੇਰੇ ਸੁਣ ਰਿਆ ਸੀ ਸੁਨੀਲ ਜਾਖੜ ਜੀ ਮੇਰੇ ਬਾਰੇ ਬਹੁਤ ਮਾੜਾ ਬੋਲ ਰਹੇ ਸੀ ਬਹੁਤ ਦੁੱਖ ਲੱਗਾ ਕਿਉਂਕਿ ਮੈਂ ਸ੍ਰੀ ਸੁਨੀਲ ਜਾਖੜ ਜੀ ਬਹੁਤ ਸਤਿਕਾਰਯੋਗ ਬਹੁਤ ਸਿਆਣੇ ਬਹੁਤ ਸਮਝਦਾਰ ਸਮਝਦਾ ਸੀ ਪਰ ਉਹ ਇਸ ਇੰਨੀ ਘਟਿਆ ਰਾਜਨੀਤੀ ਦੇ ਉੱਤੇ ਇੰਨੀ ਘਟਿਆ ਗੱਲ ਕਰਨਗੇ ਸੋ ਬਹੁਤ ਉਹਨਾਂ ਨੂੰ ਸਵਾਰ ਨਹੀਂ ਦਿੰਦਾ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਪੰਜਾਬ ਆਏ ਅਸੀਂ ਉਹਨਾਂ ਨੂੰ ਮੈਂ ਤੇ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਮਿਲੇ ਉਹਨਾਂ ਦਾ ਸਵਾਗਤ ਕੀਤਾ ਉੱਥੇ ਸਾਰੀ ਗੱਲਬਾਤ ਹੋਈ ਉੱਥੇ ਮੈਂ ਕੋਈ up first.